ਸਾਡੇ ਦੇਸ਼ ਦਾ ਅਜਿਹਾ ਸ਼ਹਿਰ ਜਿੱਥੇ ਔਰਤਾਂ ਕਰ ਰਹੀਆਂ ਨੇ ਆਪਣੇ ਵਿਆਹ ਦੇ ਲਈ ਇੱਕ ਲਾੜੇ ਦੀ ਉਡੀਕ। ਵੱਖ-ਵੱਖ ਸੂਬਿਆਂ ਤੋਂ ਮੁੰਡੇ ਆਉਂਦੇ ਨੇ, ਇਹਨਾਂ ਕੁੜੀਆਂ ਨੂੰ ਪਸੰਦ ਕਰਵਾਉਂਦੇ ਨੇ ਤੇ ਆਪਣੀ ਜੋੜੀ ਬਣਾਉਂਦੇ ਨੇ। ਆਖਿਰਕਾਰ ਛੱਬੀ ਸਾਲ ਤੋਂ ਲੈ ਕੇ ਛਿਹੱਤਰ ਸਾਲ ਤੱਕ ਦੀਆਂ ਔਰਤਾਂ ਕਿਉਂ ਨੇ ਇਸ ਸ਼ਹਿਰ ਦੇ ਵਿੱਚ ਕੁਆਰੀਆਂ? ਕੀ ਹੈ ਉਹਨਾਂ ਦੀ ਦਰਦ ਭਰੀ ਕਹਾਣੀ? ਪੂਰੀ ਰਿਪੋਰਟ ਤੁਹਾਡੇ ਲਈ ਲੈ ਕੇ ਆਏ ਹਾਂ, ਸ਼ੇਅਰ ਵੀ ਜ਼ਰੂਰ ਕਰਨਾ। ਜੀ ਹਾਂ, ਆਪਣੇ ਦੇਸ਼ ਦੀ ਇੱਕ ਅਜਿਹੀ ਜਗ੍ਹਾ, ਇੱਕ ਅਜਿਹੇ ਇਲਾਕੇ ਦੀ ਕਹਾਣੀ ਸੁਣਾਉਂਦੇ ਆ ਜਿੱਥੇ ਔਰਤਾਂ ਜਿਹੜੀਆਂ ਹਾਲੇ ਵੀ ਕੁਆਰੀਆਂ ਨੇ। ਦਿਲਚਸਪ ਗੱਲ ਇਹ ਹੈ ਕਿ ਇਸ ਇਲਾਕੇ ਦੇ ਵਿੱਚ ਜਿੰਨੀਆਂ ਵੀ ਕੁਆਰੀਆਂ ਨੇ, ਭਾਵੇਂ ਉਹਨਾਂ ਦੀ ਉਮਰ ਛੱਬੀ ਸਾਲ ਹੈ, ਭਾਵੇਂ ਉਹਨਾਂ ਦੀ ਉਮਰ ਸੱਤਰ ਪਲੱਸ ਹੈ, ਉਹ ਹਾਲੇ ਤੱਕ ਕੁਆਰੀਆਂ ਨੇ, ਉਹਨਾਂ ਦਾ ਵਿਆਹ ਨਹੀਂ ਹੋ ਰਿਹਾ, ਕਿਉਂਕਿ ਔਰਤਾਂ, ਇਹ ਕੁੜੀਆਂ ਆਪਣੀ ਮਰਜ਼ੀ ਦੇ ਨਾਲ ਰਿਸ਼ਤਾ ਪਸੰਦ ਨਹੀਂ ਕਰ ਸਕਦੀਆਂ। ਇਹ ਮੁੰਡੇ ਵਾਲਿਆਂ ਦਾ ਉਡੀਕ ਕਰ ਰਹੀਆਂ ਨੇ ਕਿ ਕੋਈ ਮੁੰਡੇ ਵੱਲੋਂ ਕੋਈ ਸੱਦਾ ਪੱਤਰ ਆਵੇ, ਕੋਈ ਪਰਿਵਾਰ ਜਿਹੜਾ ਉਹਨਾਂ ਦੇ ਨਾਲ ਆਵੇ ਉਹਨਾਂ ਦੇ ਕੋਲ ਤੇ ਉਹਨਾਂ ਨੂੰ ਪਸੰਦ ਕਰੇ ਤੇ ਵਿਆਹ ਕਰਕੇ ਉਹਨਾਂ ਨੂੰ ਨਾਲ ਲੈ ਜਾਏ। ਬਿਹਾਰ ਦੇ ਸ਼ੇਰਸ਼ਾਹਬਾਦੀ ਸ਼ਹਿਰ ਦੀ ਗੱਲ ਕਰ ਰਹੇ ਹਾਂ, ਇਲਾਕੇ ਦੀ ਗੱਲ ਕਰ ਰਹੇ ਹਾਂ, ਜਿੱਥੇ ਔਰਤਾਂ ਬੁੱਢੀਆਂ ਹੋ ਚੁੱਕੀਆਂ ਨੇ ਪਰ ਫਿਰ ਵੀ ਇਹਨਾਂ ਦਾ ਵਿਆਹ ਨਹੀਂ ਹੋ ਰਿਹਾ। ਘਰ ਦੇ ਵਿੱਚ ਚਾਰ ਚਾਰ ਭੈਣਾਂ ਕੁਆਰੀਆਂ ਬੈਠੀਆਂ ਨੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਕੋਈ ਵੀ ਵਿਚੋਲਾ ਆ ਕੇ ਇਹਨਾਂ ਦੀ ਗੱਲਬਾਤ ਨਹੀਂ ਕਰਵਾਉਂਦਾ, ਕੋਈ ਵੀ ਅਗੂਆ ਸਾਦੀਆਂ ਨੇ, ਅਗੂਆ ਕੋਈ ਵੀ ਇਹਨਾਂ ਦੇ ਰਿਸ਼ਤੇ ਦੇ ਵਿੱਚ ਨਹੀਂ ਪੈ ਰਿਹਾ, ਕੋਈ ਮੁੰਡੇ ਦੇ ਵੱਲੋਂ ਸੱਦਾ ਨਹੀਂ ਆਉਂਦਾ। ਹਾਂ, ਕੋਈ ਦੂਰ ਦੇ ਸੂਬਿਆਂ ਦੇ ਵਿੱਚੋਂ ਅਗਰ ਕੋਈ ਆਂਦਾ ਹੈ, ਕੋਈ ਉੱਤਰ ਪ੍ਰਦੇਸ਼ ਤੋਂ ਆਉਂਦਾ ਹੈ, ਕੋਈ ਕਸ਼ਮੀਰ ਤੋਂ ਆਉਂਦਾ ਹੈ, ਤਾਂ ਮੁੰਡੇ ਇੱਥੇ ਆ ਕੇ ਇਹਨਾਂ ਕੁੜੀਆਂ, ਇਹਨਾਂ ਔਰਤਾਂ ਨੂੰ ਪਸੰਦ ਕਰਕੇ ਆਪਣੇ ਨਾਲ ਲੈ ਜਾਂਦੇ ਨੇ ਤੇ ਉਹਨਾਂ ਦਾ ਵਿਆਹ ਹੋ ਜਾਂਦਾ। ਬਿਹਾਰ ਦਾ ਸ਼ੇਰਸ਼ਾਹਬਾਦੀ ਕੋਲਗਾਮਾ ਇਹ ਇਲਾਕਾ ਹੈ ਜਿੱਥੇ ਹਾਲੇ ਤੱਕ ਕੁੜੀਆਂ ਕੁਆਰੀਆਂ ਬੈਠੀਆਂ ਨੇ। ਤੁਹਾਨੂੰ ਕੀ ਲੱਗਦਾ ਹੈ, ਕਿਵੇਂ ਦੇਖਦੇ ਹੋ? ਕਿਉਂਕਿ ਔਰਤਾਂ ਕਹਿ ਰਹੀਆਂ ਨੇ ਬਹੁਤ ਸਾਰੇ ਕਾਰਨ ਨੇ। ਇੱਕ ਤਾਂ ਉਹਨਾਂ ਦਾ ਰੰਗ, ਰੰਗ ਜਿਹੜੀ ਇੱਕ ਵੱਡੀ ਵਜ੍ਹਾ ਬਣ ਰਿਹਾ। ਅਗਰ ਕੋਈ ਔਰਤ ਜਿਹੜੀ ਹੈ, ਕੋਈ ਕੁੜੀ ਹੈ, ਉਸ ਦਾ ਰੰਗ ਜਿਹੜਾ ਹੈ ਸਾਂਵਲਾ ਹੈ, ਤਾਂ ਮੁੰਡੇ ਵੱਲੋਂ ਉਹਨਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ। ਔਰਤਾਂ ਨੂੰ ਕੋਈ ਆਜ਼ਾਦੀ ਨਹੀਂ ਹੈ, ਘਰ ਤੋਂ ਬਾਹਰ ਜਾ ਕੇ ਕੋਈ ਕੰਮ ਨਹੀਂ ਕਰ ਸਕਦੀਆਂ, ਆਪਣੀ ਮਨਪਸੰਦ ਦੀ ਕੋਈ ਚੀਜ਼ ਨਹੀਂ ਕਰ ਸਕਦੀਆਂ। ਔਰਤਾਂ ਦੇ ਲਈ ਬਹੁਤ ਜ਼ਿਆਦਾ ਇਸ ਇਲਾਕੇ ਦੇ ਵਿੱਚ ਬੰਦਿਸ਼ ਬਣਾਈ ਹੋਈ ਹੈ, ਜਿਸ ਕਰਕੇ ਔਰਤਾਂ ਦਰਦ ਭਰੀ ਜ਼ਿੰਦਗੀ ਮਜਬੂਰੀ ਬਸ ਕੱਟਣ ਦੇ ਲਈ ਮਜਬੂਰ ਹੋ ਚੁੱਕੀਆਂ ਨੇ। ਕਿਵੇਂ ਦੇਖਦੇ ਹੋ ਇਸ ਔਰਤਾਂ ਦੇ ਦਰਦ ਨੂੰ? ਕਿਵੇਂ ਇਸ ਇਲਾਕੇ ਦੇ ਵਿੱਚ ਇਹ ਕੁੜੀਆਂ ਕੁਆਰੀਆਂ ਬੈਠੀਆਂ ਹੋਈਆਂ ਨੇ? ਆਪਣੀ ਪ੍ਰਤੀਕਿਰਿਆ ਇਸ ਰਿਪੋਰਟ ਦੇ ਬਾਰੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਸਾਡੇ ਦੇਸ਼ ਦਾ ਅਜਿਹਾ ਸ਼ਹਿਰ ਜਿੱਥੇ ਔਰਤਾਂ ਕਰ ਰਹੀਆਂ ਨੇ ਆਪਣੇ ਵਿਆਹ ਦੇ ਲਈ ਇੱਕ ਲਾੜੇ ਦੀ ਉਡੀਕ। ਵੱਖ-ਵੱਖ ਸੂਬਿਆਂ ਤੋਂ ਮੁੰਡੇ ਆਉਂਦੇ ਨੇ, ਇਹਨਾਂ ਕੁੜੀਆਂ ਨੂੰ ਪਸੰਦ ਕਰਵਾਉਂਦੇ ਨੇ ਤੇ ਆਪਣੀ ਜੋੜੀ ਬਣਾਉਂਦੇ ਨੇ। ਆਖਿਰਕਾਰ ਛੱਬੀ ਸਾਲ ਤੋਂ ਲੈ ਕੇ ਛਿਹੱਤਰ ਸਾਲ ਤੱਕ ਦੀਆਂ ਔਰਤਾਂ ਕਿਉਂ ਨੇ ਇਸ ਸ਼ਹਿਰ ਦੇ ਵਿੱਚ ਕੁਆਰੀਆਂ? ਕੀ ਹੈ ਉਹਨਾਂ ਦੀ ਦਰਦ ਭਰੀ ਕਹਾਣੀ? ਪੂਰੀ ਰਿਪੋਰਟ ਤੁਹਾਡੇ ਲਈ ਲੈ ਕੇ ਆਏ ਹਾਂ, ਸ਼ੇਅਰ ਵੀ ਜ਼ਰੂਰ ਕਰਨਾ।
ਜੀ ਹਾਂ, ਆਪਣੇ ਦੇਸ਼ ਦੀ ਇੱਕ ਅਜਿਹੀ ਜਗ੍ਹਾ, ਇੱਕ ਅਜਿਹੇ ਇਲਾਕੇ ਦੀ ਕਹਾਣੀ ਸੁਣਾਉਂਦੇ ਆ ਜਿੱਥੇ ਔਰਤਾਂ ਜਿਹੜੀਆਂ ਹਾਲੇ ਵੀ ਕੁਆਰੀਆਂ ਨੇ। ਦਿਲਚਸਪ ਗੱਲ ਇਹ ਹੈ ਕਿ ਇਸ ਇਲਾਕੇ ਦੇ ਵਿੱਚ ਜਿੰਨੀਆਂ ਵੀ ਕੁਆਰੀਆਂ ਨੇ, ਭਾਵੇਂ ਉਹਨਾਂ ਦੀ ਉਮਰ ਛੱਬੀ ਸਾਲ ਹੈ, ਭਾਵੇਂ ਉਹਨਾਂ ਦੀ ਉਮਰ ਸੱਤਰ ਪਲੱਸ ਹੈ, ਉਹ ਹਾਲੇ ਤੱਕ ਕੁਆਰੀਆਂ ਨੇ, ਉਹਨਾਂ ਦਾ ਵਿਆਹ ਨਹੀਂ ਹੋ ਰਿਹਾ, ਕਿਉਂਕਿ ਔਰਤਾਂ, ਇਹ ਕੁੜੀਆਂ ਆਪਣੀ ਮਰਜ਼ੀ ਦੇ ਨਾਲ ਰਿਸ਼ਤਾ ਪਸੰਦ ਨਹੀਂ ਕਰ ਸਕਦੀਆਂ। ਇਹ ਮੁੰਡੇ ਵਾਲਿਆਂ ਦਾ ਉਡੀਕ ਕਰ ਰਹੀਆਂ ਨੇ ਕਿ ਕੋਈ ਮੁੰਡੇ ਵੱਲੋਂ ਕੋਈ ਸੱਦਾ ਪੱਤਰ ਆਵੇ, ਕੋਈ ਪਰਿਵਾਰ ਜਿਹੜਾ ਉਹਨਾਂ ਦੇ ਨਾਲ ਆਵੇ ਉਹਨਾਂ ਦੇ ਕੋਲ ਤੇ ਉਹਨਾਂ ਨੂੰ ਪਸੰਦ ਕਰੇ ਤੇ ਵਿਆਹ ਕਰਕੇ ਉਹਨਾਂ ਨੂੰ ਨਾਲ ਲੈ ਜਾਏ। ਬਿਹਾਰ ਦੇ ਸ਼ੇਰਸ਼ਾਹਬਾਦੀ ਸ਼ਹਿਰ ਦੀ ਗੱਲ ਕਰ ਰਹੇ ਹਾਂ, ਇਲਾਕੇ ਦੀ ਗੱਲ ਕਰ ਰਹੇ ਹਾਂ, ਜਿੱਥੇ ਔਰਤਾਂ ਬੁੱਢੀਆਂ ਹੋ ਚੁੱਕੀਆਂ ਨੇ ਪਰ ਫਿਰ ਵੀ ਇਹਨਾਂ ਦਾ ਵਿਆਹ ਨਹੀਂ ਹੋ ਰਿਹਾ। ਘਰ ਦੇ ਵਿੱਚ ਚਾਰ ਚਾਰ ਭੈਣਾਂ ਕੁਆਰੀਆਂ ਬੈਠੀਆਂ ਨੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਕੋਈ ਵੀ ਵਿਚੋਲਾ ਆ ਕੇ ਇਹਨਾਂ ਦੀ ਗੱਲਬਾਤ ਨਹੀਂ ਕਰਵਾਉਂਦਾ, ਕੋਈ ਵੀ ਅਗੂਆ ਸਾਦੀਆਂ ਨੇ, ਅਗੂਆ ਕੋਈ ਵੀ ਇਹਨਾਂ ਦੇ ਰਿਸ਼ਤੇ ਦੇ ਵਿੱਚ ਨਹੀਂ ਪੈ ਰਿਹਾ, ਕੋਈ ਮੁੰਡੇ ਦੇ ਵੱਲੋਂ ਸੱਦਾ ਨਹੀਂ ਆਉਂਦਾ। ਹਾਂ, ਕੋਈ ਦੂਰ ਦੇ ਸੂਬਿਆਂ ਦੇ ਵਿੱਚੋਂ ਅਗਰ ਕੋਈ ਆਂਦਾ ਹੈ, ਕੋਈ ਉੱਤਰ ਪ੍ਰਦੇਸ਼ ਤੋਂ ਆਂਦਾ ਹੈ, ਕੋਈ ਕਸ਼ਮੀਰ ਤੋਂ ਆਂਦਾ ਹੈ, ਤਾਂ ਮੁੰਡੇ ਇੱਥੇ ਆ ਕੇ ਇਹਨਾਂ ਕੁੜੀਆਂ, ਇਹਨਾਂ ਔਰਤਾਂ ਨੂੰ ਪਸੰਦ ਕਰਕੇ ਆਪਣੇ ਨਾਲ ਲੈ ਜਾਂਦੇ ਨੇ ਤੇ ਉਹਨਾਂ ਦਾ ਵਿਆਹ ਹੋ ਜਾਂਦਾ। ਬਿਹਾਰ ਦਾ ਸ਼ੇਰਸ਼ਾਹਬਾਦੀ ਕੋਲਗਾਮਾ ਇਹ ਇਲਾਕਾ ਹੈ ਜਿੱਥੇ ਹਾਲੇ ਤੱਕ ਕੁੜੀਆਂ ਕੁਆਰੀਆਂ ਬੈਠੀਆਂ ਨੇ। ਤੁਹਾਨੂੰ ਕੀ ਲੱਗਦਾ ਹੈ, ਕਿਵੇਂ ਦੇਖਦੇ ਹੋ? ਕਿਉਂਕਿ ਔਰਤਾਂ ਕਹਿ ਰਹੀਆਂ ਨੇ ਬਹੁਤ ਸਾਰੇ ਕਾਰਨ ਨੇ। ਇੱਕ ਤਾਂ ਉਹਨਾਂ ਦਾ ਰੰਗ, ਰੰਗ ਜਿਹੜੀ ਇੱਕ ਵੱਡੀ ਵਜ੍ਹਾ ਬਣ ਰਿਹਾ ਹੈ। ਅਗਰ ਕੋਈ ਔਰਤ ਜਿਹੜੀ ਹੈ, ਕੋਈ ਕੁੜੀ ਹੈ, ਉਸ ਦਾ ਰੰਗ ਜਿਹੜਾ ਹੈ ਸਾਂਵਲਾ ਹੈ, ਤਾਂ ਮੁੰਡੇ ਵੱਲੋਂ ਉਹਨਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ। ਔਰਤਾਂ ਨੂੰ ਕੋਈ ਆਜ਼ਾਦੀ ਨਹੀਂ ਹੈ, ਘਰ ਤੋਂ ਬਾਹਰ ਜਾ ਕੇ ਕੋਈ ਕੰਮ ਨਹੀਂ ਕਰ ਸਕਦੀਆਂ, ਆਪਣੀ ਮਨਪਸੰਦ ਦੀ ਕੋਈ ਚੀਜ਼ ਨਹੀਂ ਕਰ ਸਕਦੀਆਂ। ਔਰਤਾਂ ਦੇ ਲਈ ਬਹੁਤ ਜ਼ਿਆਦਾ ਇਸ ਇਲਾਕੇ ਦੇ ਵਿੱਚ ਬੰਦਿਸ਼ ਬਣਾਈ ਹੋਈ ਹੈ, ਜਿਸ ਕਰਕੇ ਔਰਤਾਂ ਦਰਦ ਭਰੀ ਜ਼ਿੰਦਗੀ ਮਜਬੂਰੀ ਬਸ ਕੱਟਣ ਦੇ ਲਈ ਮਜਬੂਰ ਹੋ ਚੁੱਕੀਆਂ ਨੇ। ਕਿਵੇਂ ਦੇਖਦੇ ਹੋ ਇਸ ਔਰਤਾਂ ਦੇ ਦਰਦ ਨੂੰ, ਕਿਵੇਂ ਇਸ ਇਲਾਕੇ ਦੇ ਵਿੱਚ ਇਹ ਕੁੜੀਆਂ ਕੁਆਰੀਆਂ ਬੈਠੀਆਂ ਹੋਈਆਂ ਨੇ? ਆਪਣੀ ਪ੍ਰਤੀਕਿਰਿਆ ਇਸ ਰਿਪੋਰਟ ਦੇ ਬਾਰੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ।